ਸੜਕ ਤੇ ਜਾ ਰਹੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ ਤੇ ਡਰਾਈਵਰ ਦੀ ਜਾਨ ਤੇ ਬਣ ਆਈ ਤੇ ਉਸਨੇ ਕੁੱਦ ਕੇ ਆਪਣੀ ਜਾਨ ਬਚਾਈ। ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ ਕਿ ਖੰਨਾ ਤੋਂ ਸਮਰਾਲਾ ਰੋਡ ਤੇ ਜਾ ਰਹੇ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ। ਤਾਂ ਇਸ ਤੋਂ ਬਾਅਦ ਉਹ ਮੌਕੇ ਤੇ ਗੱਡੀਆਂ ਲੈ ਕੇ ਪਹੁੰਚੇ ਤੇ 2 ਘੰਟੇ ਦੀ ਜਦੋਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਵੱਲ ਨੂੰ ਜਾ ਰਿਹਾ ਸੀ ਤੇ ਅਚਾਨਕ ਗੱਡੀ ਦੇ ਵਿੱਚ ਹੀ ਸ਼ਾਰਟ ਸਰਕਟ ਹੋ ਗਿਆ ਤੇ ਟਰੱਕ ਨੂੰ ਅੱਗ ਲੱਗ ਗਈ।
ਸਾਨੂੰ 10:50 ਤੇ ਸਾਡੇ ਰਿਟਾਇਰ ਅਫਸਰ ਯਸ਼ਪਾਲ ਸਿੰਘ ਦਾ ਫੋਨ ਆਇਆ ਸੀਗਾ ਜੀ।
ਹਾਂ, ਅੱਛਾ ਜੀ।
ਅਤੇ ਉਹ ਕਹਿੰਦੇ ਵੀ ਇੱਕ ਸਮਰਾਲਾ ਰੋਡ 'ਤੇ ਅੱਗ ਲੱਗੀ ਹੋਈ ਟਰੱਕ ਨੂੰ।
ਅੱਛਾ ਜੀ।
ਅਸੀਂ ਤੁਰੰਤ ਆਪਦੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਲੈ ਕੇ ਉੱਥੇ ਪਹੁੰਚੇ, ਮੌਕੇ 'ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗਾ।
ਹਾਂਜੀ। ਅੱਛਾ ਜੀ।
ਸਾਡੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ 'ਤੇ ਜਾ ਕੇ ਅੱਗ ਨੂੰ ਕਾਬੂ ਪਾਇਆ ਜੀ। ਅੱਗ 'ਤੇ ਕਾਬੂ ਪਾਉਣ 'ਤੇ ਘੱਟੋ ਘੱਟ 40 ਤੋਂ 45 ਮਿੰਟ ਲੱਗ ਗਏ ਸਾਨੂੰ।
ਅੱਛਾ ਜੀ।
ਜਦੋਂ ਡਰਾਈਵਰ ਤੋਂ ਪੁੱਛਿਆ ਗਿਆ ਅੱਗ ਦੇ ਕਾਰਨਾਂ ਦਾ, ਉਹ ਕਹਿੰਦਾ ਵੀ ਵਿੱਚ ਵਾਇਰਿੰਗ ਤੋਂ ਸ਼ਾਰਟ ਸਰਕਟ ਹੋ ਗਿਆ ਸੀਗਾ, ਉਹਦੇ ਕਰਕੇ ਟਰੱਕ ਨੂੰ ਅੱਗ ਲੱਗ ਗਈ ਸੀ।
ਹੂੰ। ਗੱਡੀ 'ਚ ਕੀ ਭਰਿਆ ਸੀਗਾ?
ਗੱਡੀ ਦੇ ਵਿੱਚ ਐਂਗਲਾਂ ਭਰੀਆਂ ਹੋਈਆਂ ਸੀ, ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਜਾ ਰਹੀ ਸੀ ਗੱਡੀ।
ਜਾ ਰਹੀ ਸੀ, ਅੱਛਾ।
ਹਾਂਜੀ ਹਾਂਜੀ।
ਅਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
10:50 'ਤੇ ਜੀ।
ਅੱਛਾ, ਤੁਹਾਨੂੰ ਫੋਨ ਆਇਆ ਤੁਹਾਨੂੰ ਹੈਂ?
ਹਾਂਜੀ ਹਾਂਜੀ। ਅਸੀਂ ਤੁਰੰਤ ਹੀ ਪਹੁੰਚ ਗਏ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਕੈਬਨ ਸਾਰਾ ਖਤਮ ਹੋ ਗਿਆ ਜੀ ਅੱਗੋਂ।
ਸਾਰਾ ਖਤਮ ਹੋ ਗਿਆ।
ਹਾਂਜੀ ਹਾਂਜੀ।
ਸਮਾਨ ਤਾਂ ਲੋਹੇ ਦਾ ਸੀ ਉਹਦਾ ਤਾਂ।
ਸਮਾਨ ਲੋਹੇ ਦਾ ਜੀ, ਪਿੱਛੇ ਅੱਗ ਨਹੀਂ ਪਹੁੰਚਣ ਦਿੱਤੀ, ਸਾਰੇ ਅੱਗ ਬਚਾ ਲਿਆ ਜੀ।
ਅੱਛਾ, ਬਚ ਗਈ। ਅੱਛਾ, ਹੋਰ ਕੋਈ ਜਾਨੀ ਨੁਕਸਾਨ ਕੋਈ?
ਹਾਂਜੀ ਹਾਂਜੀ, ਟਾਇਰ ਵੀ ਬਚਾ ਲਏ ਜੀ ਸਾਰੇ ਗੱਡੀ ਦੇ। ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।